ਬਹੁਤ ਜ਼ਿਆਦਾ ਦਿੱਕਤ ਚੁ। ਪਰ ਅਸੀਂ ਇਹ ਚਾਹੁੰਦੇ ਆ ਕਿ ਜਿੰਨੇ ਜੀ ਬਚ ਸਕਦੇ ਉਹਨੇ ਜੀ ਤਾਂ ਬਚਾਲੀ ਹੁਣ ਜੇ ਪਾਣੀ ਵੱਧ ਗਿਆ ਫਿਰ ਆਪਾਂ ਕੀ ਕਰਾਂਗੇ? ਜਾਣਦਾਰ ਆਗੇ ਆਪਾਂ ਲੋਕਾਂ ਨੂੰ ਸ਼ਾਮ ਦਾ ਟਾਈਮ ਹੋ ਜਾਣਾ ਹਨੇਰਾ ਹੋ ਜਾਣਾ ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ। ਜੇ ਰਾਤ ਨੂੰ ਪਾਣੀ ਵੱਧ ਗਿਆ ਫਿਰ ਕੀ ਕਰਾਂਗੇ ਆਪਾਂ? ਕੋਸ਼ ਕਰਨ ਜੋਗੇ ਨਹੀਂ ਰਵਾਂਗੇ ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ ਤੁਹਾਡੇ ਵਾਸਤੇ ਆਏ ਆ ਤੁਹਾਨੂੰ ਲੈਣ ਹੀ ਆਏ ਆ। ਆਜੋ। ਜਾਨ ਨਾਲ ਉੱਤੇ ਕੋਸ਼ ਨਹੀਂ ਹੁੰਦਾ ਜਾਨ ਬਚ ਜਿੰਦੀ ਬੰਦਾ ਸਭ ਕੁਝ ਬਣਾ ਲੈਂਦਾ। ਇੱਕ ਦੋ ਜੀ ਛੱਡ ਦਿਓ ਕੋਈ ਗੱਲ ਨਹੀਂ। ਸਮਾਨ ਫੇਰ ਬਣ ਜਾਂਦਾ ਕਿਤੇ ਨਹੀਂ ਜਾਂਦਾ ਦੋ ਜੀ ਰਹਿ ਜੋ ਤੁਸੀਂ ਰਹਿ ਜੋ ਬਜ਼ੁਰਗ ਜਿਹੜੇ ਨਹੀਂ ਜਾਣਾ ਨਾ ਜਾਓ ਮਾਤਾ ਭੈਣਾ ਆਜੋ ਤੁਸੀਂ ਸਾਡੇ ਨਾਲ ਨਹੀਂ ਤੁਹਾਨੂੰ ਮਾਤਾ ਭੈਣਾ ਸਾਨੂੰ ਬੀਬੀਆਂ ਚਾਹੀਦੀਆਂ ਨੇ ਬੀਬੀਆਂ ਆਓ ਜਿਹੜੇ ਛੋਟੇ ਜਵਾਕ ਹੈ ਧੀਆਂ ਭੈਣਾ ਆਪਣੀਆਂ ਭੇਜ ਦਿਓ ਧਿਆਨ ਹੀ ਰੱਖਾਂਗੇ ਅਸੀਂ ਵਧੀਆ ਧਿਆਨ ਰੱਖਾਂਗੇ ਗੁਰੂ ਘਰ ਰੱਖਾਂਗੇ ਲੰਗਰ ਪ੍ਰਸ਼ਾਦਾ ਵੀ ਚੰਚੜ ਨਾਲ ਹੀ ਮਿਲੂਗਾ ਹਾਂ ਸ਼ਾਮਾਂ ਨੂੰ ਆ ਸਵੇਰੇ ਤੱਕ ਆ ਜਾਗੇ ਨਾ ਪਾਣੀ ਘਟ ਜੂਗਾ ਤੁਸੀਂ ਇਹਨਾਂ ਕੋਲ ਫੋਨ ਹੋਊਗਾ ਫੋਨ ਕਰਕੇ ਪੁੱਛ ਲਿਓ ਅਸੀਂ ਆਪ ਛੱਡ ਜਾਗੇ ਹਾਂ ਇਹ ਜੀ ਕੋਈ ਗੱਲ ਨਹੀਂ ਆਜੋ ਛੱਡ ਜੋ ਹਜੇ ਵੀ ਟਾਈਮ ਹੈਗਾ ਚੱਲ ਮੇਰੀ ਭੈਣ ਆ ਜਾ ਆ ਜਾ ਚੱਲ ਆ ਚਲੋ ਫਟਾਫਟ ਆਜੋ ਦੋਵੇਂ ਜਣੇ ਆਜੋ ਤੂੰ ਵੀ ਆਜਾ ਕੱਟਾ ਕੀ ਹੈ ਚਲੋ ਪਰਿਵਾਰ ਦੇ ਨਾਲ ਹੀ ਕਿੰਨੇ ਪਏ ਆ ਬੀਬੀਆਂ ਆ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਦਾ ਡਾਪਾ ਸੰਭਾਲ ਕਰਾਂਗੇ ਕੋਈ ਗੱਲ ਨਹੀਂ ਤੁਹਾਨੂੰ ਫੇਰੇ ਛੱਡ ਜਾਗੇ ਜਦੋਂ ਪਾਣੀ ਥੱਲੇ ਚਲ ਜਾਊਗਾ ਪਰਿਵਾਰ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ ਚ ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਕਰਦਾ ਕਰ ਲੋਗੇ ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ ਅਸੀਂ ਜੋ ਵੀ ਕਾਰਗਰ ਦਾ ਠੀਕ ਹੈ ਇਹ ਮਾਰਗ ਕਰਾ ਦੇ ਆਂਦਾ ਘਰ ਆ ਅਸੀਂ ድਰਿਓ ਪਾਰੋਂ ਵਾਹੇ ਸੰਭਾਲਦਾ ਠੀਕ ਹੈ ਪਰ ਮੈਂ ਕਾਢ ਲਈ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਜੀ ਹੱਥ ਜੋੜਨੇ ਸਾਡੀ ਤਾਨੂੰ ਆਥਰਾ ਬੜਾ ਸੋਨਾ ਉੱਥੇ ਟਰ ਨਹੀਂ ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ ਜੇ ਜੇ ਪਾਣੀ ਵੱਧ ਗਿਆ ਦੇਖੋ ਮੇਰੀ ਗੱਲ ਸੁਣੋ ਜੇ ਸਵੇਰ ਤੱਕ ਪਾਣੀ ਦਾ ਇੱਥੇ ਬਿਲਕੁਲ ਨਹੀਂ ਸੀਗਾ ਹੁਣ ਆ ਗਿਆ ਨਾ 3 3 4 4 ਫੁੱਟ ਜੇ ਹੋਰ ਵੱਧ ਗਿਆ ਫਿਰ ਆਪਾਂ ਕਿੱਥੇ ਜਾਵਾਂਗੇ ਫਿਰ ਇਹਨਾਂ ਵਾਸਤੇ ਤਾਂ ਸੋਚੇ ਵਿਚਾਰੀਆਂ ਵੰਡੀਆਂ ਆ ਜੋ ਨਹੀਂ ਨਹੀਂ ਸਾਨੂੰ ਬੀਬੀਆਂ ਤੁਸੀਂ ਚਲੋ ਸਾਡੇ ਬੀਬੀਆਂ ਨੂੰ ਭੇਜ ਦਿਓ ਟੰਗੇ ਰਹਿਾਂਗੇ ਆਪਾਂ ਮੇਰਾ ਰੋਪਾ ਜੇ ਮੈਂ ਬੇਦਨ ਬੀਤੇ ਸਾਲ ਇੱਕ ਰੋਟੀ ਜਿਹੜੇ ਵਿੱਚ ਤੇ ਮੈਂ ਉਹ ਪਾਣੀ ਦਾ ਬੜੀ ਯੋਗਲਾ ਕੱਢਿਆ ਥੋੜਾ ਵਾ ਇੱਕ ਤੂੰ ਛੋਟਾ ਬੱਚਾ ਐ ਤੂੰ ਵੀ ਚੱਲ ਸਾਡੇ ਜੀ ਚੱਲ ਕਣ ਜੀ ਅੱਗੇ ਨਾ ਤੁਸੀਂ ਉਹਦੀ ਵੀ ਤੇ ਜਾਨ ਲੇਖੋ ਨਾ ਸਾਰਾ ਕੁਝ ਦੇਖੋ ਜਦੋਂ ਪਾਣੀ ਉਹ ਲੱਤ ਗਿਆ ਸਾਰਿਆਂ ਨੂੰ ਪਤਾ ਪਾਣੀ ਲੱਤ ਜਾਣਾ ਕੱਲ ਵੀ ਰੋਟੀ ਪਾਣੀ ਕੋਈ ਜਗ੍ਹਾ ਡੱਕਰ ਸਾਡੇ ਰੋਣ ਪੈ ਦੇਖੋ ਜੀ ਭੁੱਖੇ ਪਾਣੀ ਦੀ ਗੱਲ ਇਹ ਤੇ ਗੁਰਦੁਆਰੇ ਸਾਹਿਬ 'ਚ ਲੰਗਰ ਲੱਗਿਆ ਹੈ ਸਾਰਾ ਕੁਝ ਹੈ ਚੰਗਾ ਬੰਦੀ ਹੈ ਆਉਂਦੇ ਆਂ ਨਹੀਂ ਦੇਖ ਸਿੰਘ ਜੀ ਮਤਲਬ ਵੀਡੀਓ ਆਪਾਂ ਘੁਆ ਦਿੰਦੇ ਆਂ ਜਾ ਕੇ ਤੁਸੀਂ ਹੋਂਤੇ ਚੱਲੋ ਸਾਡੇ ਨਾਲ ਕਿਉਂ ਪਾ ਰਿਹਾ ਕਿੱਥੇ ਅਸੀਂ ਉਹਨਾਂ ਨੂੰ ਵੀ ਲੈ ਆਉਨੇ ਆਂ ਹਾਂ ਉਹਨਾਂ ਨੂੰ ਵੀ ਲੈ ਆਉਨੇ ਆਂ ਜੀ ਉਹਨਾਂ ਨੂੰ ਵੀ ਕੱਢਾਂਗੇ ਹੈਲੀਕਾਪਟਰ ਆ ਰਿਹਾ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਹੈਲੀਕਾਪਟਰ ਨਾਲ ਹੀ ਲੈ ਕੇ ਆਵਾਂਗੇ ਉਹਨਾਂ ਨੂੰ ਤੁਸੀਂ ਹੋਂ ਤੁਸੀਂ ਤੇ ਚੱਲੋ ਤੁਸੀਂ ਤਾਂ ਚੱਲੋ ਪਹਿਲਾਂ ਆਜੋ ਉਹਨਾਂ ਨੂੰ ਵੀ ਲੈ ਆਉਨੇ ਆਂ ਚੱਲੋ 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 ਸਾਵਾਜ ਬੱਚੇ-ਬੁੱਚੇ ਕੱਢੂਗੀ ਬੱਚੇ-ਬੁੱਚੇ ਕੱਢਿਆ ਆਪਾਂ ਕਿਉਂ ਆਪਾਂ ਯਾਰੇ ਮਾੜਾ ਮੈਰੀ ਗੱਲ ਨਹੀਂ ਨਹੀਂ ਮੇਰੀ ਗੱਲ ਸੁਣੋ